ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਜਾਮਣ ਬਾਰੇ ਜਾਣਕਾਰੀ ਦਿੰਦੇ ਹਾਂ। ਜਾਮਨ ਜੋ ਕਿ ਗਰਮੀਆਂ ਵਿੱਚ ਲੱਗਣ ਵਾਲਾ ਇੱਕ ਫਰੂਟ ਆ, ਜਿਹਨੂੰ ਬਲੈਕਬੇਰੀ ਵੀ ਕਹਿ ਦਿੰਦੇ ਆ। ਇਹਨਾਂ ਦੇ ਗੁਣ, ਹਾਂਜੀ, ਗੁਣ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਕਿ ਇਹਨਾਂ ਦੇ ਗੁਣ ਕੀ ਆ। ਜਾਮਣਾ ਖਾਣ ਨਾਲ ਜਿਹੜਾ ਆਪਣਾ ਪੇਟ ਆ ਉਹ ਸਾਫ਼ ਰਹਿੰਦਾ ਹੈ, ਮੂੰਹ ਦੀ ਗੰਦਗੀ ਜਿਹੜੀ ਦੂਰ ਹੁੰਦੀ ਆ। ਸਭ ਤੋਂ ਜ਼ਰੂਰੀ ਜਾਣਕਾਰੀ ਜਿਹੜੀ ਇਹਦੀ ਉਹ ਹੈ ਕਿ ਸ਼ੂਗਰ ਦੇ ਮਰੀਜ਼ਾਂ ਲਈ ਜਾਮਣ ਖਾਣ ਦੇ ਨਾਲ ਜਿਹੜੀ ਸ਼ੂਗਰ ਦੀ ਬਿਮਾਰੀ ਆ ਇਹ ਵੀ ਦੂਰ ਹੁੰਦੀ ਹੈ। ਜਾਮਣ ਹੁੰਦੀ ਜਿਹੜੀ ਖੁਸ਼ਕ ਹੁੰਦੀ ਆ, ਜਿਹੜੀ ਕਿ ਆਪਣੀ ਸ਼ੂਗਰ ਨੂੰ ਕੰਟਰੋਲ ਰੱਖਦੀ ਆ। ਜਾਮਣ ਆ ਜਿਹੜੀ, ਜਦੋਂ ਆਪਾਂ ਇਹਦੇ ਉੱਪਰ ਬਲੈਕ ਨਮਕ ਪਾ ਕੇ ਖਾਂਦੇ ਆ ਤਾਂ ਹੋਰ ਵੀ ਟੇਸਟ ਲੱਗਦੀ ਆ। ਇਹਦੇ ਟੇਸਟ ਟੇਸਟ ਤਾਂ ਜਾਮਣ ਹੁੰਦੀ ਹੁੰਦੀ ਆ, ਬਟ ਇਹਦੇ ਗੁਣ ਵੀ ਬਹੁਤ ਸਾਰੇ ਆ। ਸ਼ੂਗਰ ਦੇ ਮਰੀਜ਼ ਨੂੰ ਤਾਂ ਖਾਸ ਕਰਕੇ ਜਾਮਣਾਂ ਖਾਣੀਆਂ ਚਾਹੀਦੀਆਂ ਨੇ ਤੇ ਸ਼ੂਗਰ ਦੇ ਰੋਗ ਨੂੰ ਜਿਹੜੀਆਂ ਇਹ ਬਹੁਤ ਲਾਭਦਾਕਾਰੀ ਹੁੰਦੀਆਂ। ਤੇ ਜਿਹੜੀਆਂ ਇਹਦੀਆਂ ਗੁਠਲੀਆਂ ਹੁੰਦੀਆਂ ਨਾ, ਗਿੜਕਾਂ ਜਿਹੜੀਆਂ ਆਪਾਂ ਖਾਂਦੇ ਹਾਂ ਤੇ ਉਸ ਤੋਂ ਬਾਅਦ ਫੇਕ ਦਿੰਦੇ ਹਾਂ, ਸੁੱਟ ਦਿੰਦੇ ਹਾਂ, ਉਹ ਸੁੱਟਣੀਆਂ ਨਹੀਂ ਚਾਹੀਦੀਆਂ। ਉਹਨਾਂ ਨੂੰ ਸੁਕਾ ਕੇ ਨਾ ਉਹਨਾਂ ਦਾ ਇੱਕ ਪਾਊਡਰ ਤਿਆਰ ਕਰ ਲੈਣਾ ਚਾਹੀਦਾ ਹੈ ਤੇ ਉਹਨਾਂ ਦਾ ਪਾਊਡਰ ਆ ਜਿਹੜਾ ਉਹ ਸ਼ੂਗਰ ਦੇ ਮਰੀਜ਼ਾਂ ਨੂੰ ਜਿਹੜਾ ਰੂਟੀਨ ਦੇ ਵਿੱਚ ਲੈਣਾ ਚਾਹੀਦਾ ਹੈ। ਥੋੜ੍ਹਾ ਥੋੜ੍ਹਾ ਜਿਵੇਂ ਆਪਾਂ ਚੂਰਨ ਲੈਂਦੇ ਹਾਂ ਤੇ ਉਸ ਨਾਲ ਸ਼ੂਗਰ ਆ ਜਿਹੜਾ ਆਪਣਾ ਉਹ ਠੀਕ ਹੋ ਜਾਂਦਾ ਹੈ। ਹਾਂਜੀ, ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, thank you. ਜਿਹਨੂੰ ਜਿਹਨੂੰ ਜਾਮਣਾ ਪਸੰਦ ਆ ਉਹ ਕਮੈਂਟ ਜ਼ਰੂਰ ਕਰਕੇ ਦੱਸੋ।